ROJANA SHRI ANANDPUR SAHIB news channel ਤੇ ਤੁਹਾਡਾ ਸਵਾਗਤ ਹੈ। ਪਿਛਲੇ ਦਿਨੀ ਪਿੰਡ ਝਿੰਜੜੀ ਦੇ ਨਜ਼ਦੀਕ ਪੁਰਾਣੀ ਨਹਿਰ ਤੇ ਪਾੜ ਪੈਣ ਕਾਰਨ ਖਤਰਾ ਪੈਦਾ ਹੋ ਗਿਆ ਸੀ। ਹੁਣ ਉਸ ਬਾਰੇ ਅਸੀਂ ਤੁਹਾਡੇ ਲਈ ਤਾਜ਼ਾ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ।
ਟੈਨਸ਼ਨ ਬਹੁਤ ਹੈ। ਨਾਲੇ ਜਿਹੜਾ ਬੰਦਾ ਇਸ ਇਲਾਕੇ 'ਚ ਰਹਿੰਦਾ, ਸਭ ਨੂੰ ਟੈਨਸ਼ਨ।
ਸ਼੍ਰੀ ਅਨੰਦਪੁਰ ਸਾਹਿਬ ਨੇੜਲੇ ਪਿੰਡ ਝਿੰਜੜੀ ਵਿਖੇ ਪੁਰਾਣੀ ਭਾਖੜਾ ਨਹਿਰ ਦੀ ਪਟੜੀ ਤੇ ਪਏ ਪਾੜ ਨੂੰ ਠੀਕ ਕਰਨ ਲਈ ਜਿੱਥੇ BBMB ਵਿਭਾਗ ਪੂਰੀ ਤਰ੍ਹਾਂ ਸੁਚੇਤ ਹੈ, ਉੱਥੇ ਹੀ ਇਲਾਕਾ ਵਾਸੀਆਂ ਵੱਲੋਂ ਵੀ ਇਸ ਪਾੜ ਨੂੰ ਭਰਨ ਲਈ ਪੂਰਨ ਸਹਿਯੋਗ ਦਿੱਤਾ ਜਾ ਰਿਹਾ ਹੈ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੀ ਇਸ ਸਥਾਨ ਦਾ ਦੌਰਾ ਕਰ ਚੁੱਕੇ ਹਨ ਅਤੇ ਹੁਣ BBMB ਦੇ ਗੋਤਾਖੋਰਾਂ ਵੱਲੋਂ ਪਾੜ ਨੂੰ ਭਰਨ ਲਈ ਬੋਰੀਆਂ ਵੀ ਲਗਾਈਆਂ ਜਾ ਰਹੀਆਂ ਹਨ। ਕਿਲ੍ਹਾ ਆਨੰਦਗੜ੍ਹ ਵਾਲੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਪੂਰੇ ਇਲਾਕੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਅਤੇ ਸੰਤ ਬਾਬਾ ਪ੍ਰੇਮ ਸਿੰਘ ਭੱਲੜੀ ਵਿਸ਼ੇਸ਼ ਤੌਰ ਤੇ ਨਹਿਰਾਂ ਤੇ ਪਾੜ ਨੂੰ ਭਰ ਰਹੇ ਨੌਜਵਾਨਾਂ ਨੂੰ ਲੰਗਰ ਪਹੁੰਚਾਉਣ ਲਈ ਪਹੁੰਚੇ। ਉਹਨਾਂ ਸੰਗਤਾਂ ਨੂੰ ਅਪੀਲ ਕੀਤੀ ਕਿ ਜੋ ਕੋਈ ਵੀ ਲੋੜਵੰਦ ਜਾਂ ਹੜ੍ਹ ਨਾਲ ਪ੍ਰਭਾਵਿਤ ਹੈ, ਉਹ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਰਿਹਾਇਸ਼ ਲੈ ਸਕਦਾ ਹੈ ਅਤੇ ਲੰਗਰ ਦਾ ਪ੍ਰਬੰਧ ਵੀ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਕੀਤਾ ਜਾ ਰਿਹਾ ਹੈ।
ਟੈਨਸ਼ਨ ਬਹੁਤ ਹੈ। ਨਾਲੇ ਜਿਹੜਾ ਬੰਦਾ ਇਸ ਇਲਾਕੇ 'ਚ ਰਹਿੰਦਾ, ਸਭ ਨੂੰ ਟੈਨਸ਼ਨ ਹੈ।
ਅਸੀਂ ਸਭ ਤੇ ਅੱਜ ਔਖੀ ਦੀ ਘੜੀ 'ਚ ਹੁਣ ਹਾਲਾਤ ਦੇਖਦੇ ਨਹੀਂ ਅੰਮ੍ਰਿਤਸਰ ਦਸ ਕਿੱਦਾਂ ਪਾਣੀ ਦਾ ਸਾਰੇ ਚੰਗੇ ਦਾ ਇੱਧਰ ਜਾਂ ਮਾੜੇ ਦਾ ਇੱਧਰ।
ਆ ਮੈਂ ਹੁਣ ਆਇਆ ਜੇ ਮੈਨੂੰ ਕਿਸੇ ਨੇ ਵੀਡੀਓ ਪਾਈ ਯਾਰ ਭੈਣ ਚੋਦ।
ਹਾਂਜੀ, ਮੈਂ ਤੁਹਾਡਾ ਨੰਬਰ ਇੱਕ ਮਿੰਟ ਬਾਬਾ ਜੀ ਨਾਲ ਗੱਲ ਕਰਦਾ। ਹੈਲੋ, ਹਾਂਜੀ ਹਾਂਜੀ।
ਸਮਾਨ ਪੱਤੇ ਬੋਰੀਆਂ ਲਿਆ ਲਿਆ ਬੋਰੀਆਂ। ਇਹ ਨੌ ਇੱਕ ਵਾਰ ਲਾ ਦਿਓ। ਇਹ ਉਹ ਦੂਏ ਰੇਤਾ ਬੋਰੇ ਕ੍ਰੈਸ਼ਰ ਤੇ ਲਾ ਦੇ ਬੁਰਜ ਪੈ। ਨੰਬਰ ਦੇ ਦਿਓ।
ਨਹੀਂ, ਮੇਰੇ ਕੋਲ ਹੈਗਾ ਉਹਦਾ ਨੰਬਰ। ਮੈਂ ਕੱਲ੍ਹ ਬੜੇ ਫੋਨ ਕੀਤੇ ਤੁਹਾਨੂੰ। 95 ਵਾਲੇ ਨੰਬਰ ਤੇ, 98722 704। ਨਹੀਂ, ਇਹ ਮੇਰਾ ਨੰਬਰ ਹੈ, ਮੈਂ ਤੁਹਾਡਾ 95 ਵਾਲਾ ਕੋਈ ਨੰਬਰ ਮੈਂ ਉਹ ਚਲਾਇਆ।
ਉਦਾਂ ਤਾਂ ਮੰਮਾ ਟੁੱਟੀ ਸਾਰੀ, ਉਹਦਾ ਟੋਇਆ ਹੀ ਪਿਆ।
ਤੁਸੀਂ ਆਪਣਾ ਲਿਖਾ।
97।
ਜਾਂ ਅਸੀਂ ਤੁਹਾਡਾ ਫੋਨ ਨਾਲੇ ਬਣਾ ਦਿੰਦੇ ਤੁਹਾਡੀ ਉਹ। ਆ ਕਾਕੇ ਫੜਾ ਆਪਣਾ ਫੋਨ।
ਲਿਆ।
ਆਰਡਰ ਬਾਰੇ।
ਇਹ ਉਧਰ ਹੀ ਪਾਈ।
ਹਾਂਜੀ, ਹਾਂਜੀ। ਸੇਵਾ ਵਾਸਤੇ ਪਿੱਛੇ ਦੇ ਵੀ ਆਏ ਉਹਨਾਂ ਨੂੰ। ਹਾਂਜੀ।
ਮਹਾਂਪੁਰਸ਼ਾਂ ਤੇ ਗੁਜ਼ਾਰਾ ਕੀਤਾ ਜੀ।
ਚਲੋ ਮਹਾਰਾਜ।
ਹਾਂਜੀ। ਬੜੀ ਬਿਪਤਾ ਬੜੀ ਭਾਰੀ ਹੈ।
ਬਹੁਤ ਹੈ ਜੀ, ਬਹੁਤ।
ਆਹ ਜਿਹੜੇ
ਕਿਹੜੀ ਜਗ੍ਹਾ ਖੜੇ ਹੋ ਤੇ ਕੀ?
ਮੈਂ ਗੁਰਨੈਲ ਸਿੰਘ ਜੀ, ਡੇਲੀ ਵਿੱਚ ਕੰਮ ਕਰ ਰਿਹਾ ਜੀ ਇੱਥੇ।
ਕੀ ਹੋਇਆ ਇੱਥੇ ਜੀ?
ਸਥਿਤੀ ਸਾਰੇ ਇੱਥੇ ਭਾਰੀ ਬਰਸਾਤ ਪੈਣ ਕਰਕੇ ਡੋਲਾ ਬੈਠ ਗਿਆ ਸਾਰਾ ਜੀ ਇਹ। ਹਾਂਜੀ।
ਇਹ ਨਹਿਰ ਦੀ ਪਟੜੀ?
ਨਹਿਰ ਦੀ ਪਟੜੀ, ਹਾਂਜੀ, ਕੁਛ ਸੜਕ ਵੀ ਨਾਲ ਬੈਠ ਗਈ ਜੀ।
ਇਹ ਕਿਹੜੀ ਨਹਿਰ ਹੈ ਜੀ?
ਇਹ ਨਹਿਰ ਆਪਣੀ ਆਪਣੇ ਸੈਂਟਰ ਦੀ ਨਹਿਰ ਹੈ ਜੀ, ਆਪਣੀ BBMB ਦੀ ਨਹਿਰ ਹੈ ਜੀ। ਹਾਂਜੀ, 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 ਹਾਂਜੀ।
ਹੁਣ ਇੱਥੇ ਕੀ ਕੰਮ ਚੱਲ ਰਿਹਾ ਤੁਹਾਡਾ?
ਕੰਮ ਸਾਰੇ ਇੱਥੇ ਆਪਣੇ ਇਹਦਾ ਚੱਲ ਰਿਹਾ ਜੀ, ਬੋਰੀਆਂ ਲਾ ਰਹੇ, ਮਿੱਟੀ ਭਰ ਕੇ ਲਾ ਰਹੇ ਜੀ।
ਇਹ ਕਿਸ ਵੱਲੋਂ ਲਾਈ ਹੋਈਆਂ ਜਾ ਰਹੀਆਂ ਬੋਰੀਆਂ, ਪ੍ਰਸ਼ਾਸਨ ਦਾ ਕਿਹਨਾਂ ਵੱਲੋਂ?
ਤੇ ਕਿ ਮਹਿਕਮੇ ਵੱਲੋਂ ਲਾ ਕੇ ਜੀ। ਹਾਂਜੀ, ਹਾਂਜੀ, ਮਹਿਕਮੇ ਲੱਗ ਰਹੀ ਹੈ ਜੀ।
ਕੀ ਕੀ ਪਾ ਰਹੇ ਬੋਰੀਆਂ 'ਚ ਤੁਸੀਂ?
ਬੋਰੀਆਂ 'ਚ ਸੀਮੈਂਟ ਰਲਾ ਕੇ ਜੀ ਅਸੀਂ, ਬਜਰੀ ਰੇਤਾ ਰਲਾ ਕੇ ਪਾ ਰਹੇ ਜੀ ਅਸੀਂ।
ਕਿੱਦਾਂ ਬਚਾਅ ਹੁਣ ਕਿੰਨਾ ਕੁ ਭਰੋਸਾ?
ਹਾਂਜੀ ਸਰ, ਹੁਣ ਜੀ ਹੈ ਕੋਈ ਸੇਫਟੀ ਹੋ ਰਹੀ ਹੈ ਜੀ ਉਹਦਾ।
ਹੋ ਰਹੀ ਹੈ।
ਹਾਂਜੀ, ਹਾਂਜੀ, ਸੇਫਟੀ ਹੋ ਰਹੀ। ਤੇ ਸਰ, ਸਾਡੀ ਡਿਮਾਂਡ ਹੈ ਜੀ, ਅਸੀਂ ਕਾਫੀ ਸਮੇਂ ਤੋਂ ਜੀ ਡੇਲੀ ਵਿੱਚ ਕੰਮ ਕਰਦੇ ਆ ਰਹੇ, 10, 11, 11 ਸਾਲ ਹੋ ਗਏ ਜੀ ਸਾਡੇ। ਅਸੀਂ ਸੋਚਦੇ ਪ੍ਰਸ਼ਾਸਨ ਸਾਡੇ ਬਾਰੇ ਕੋਈ ਨਾ ਕੋਈ ਮਹਿਕਮਾ ਜ਼ਰੂਰ, ਸੈਂਟਰ ਗੌਰਮੈਂਟ ਵੀ, ਆਪਣੇ ਪੰਜਾਬ ਗੌਰਮੈਂਟ ਵੀ ਸਾਡੇ ਬਾਰੇ ਜ਼ਰੂਰ ਸੋਚਿਆ ਜੀ। 322 ਰੁਪਏ ਡੇਲੀ ਹੈ ਸਾਡੀ, ਇਹਦੇ ਵਿੱਚ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ ਵੀ ਔਖਾ ਜੀ, ਪੜ੍ਹਾਈ ਕਰਨੀ ਬਹੁਤ ਔਖੀ ਹੈ ਜੀ, ਮਹਿੰਗਾਈ ਬਹੁਤ ਹੈ ਜੀ। ਇਸ ਕਰਕੇ ਸਾਡੇ ਬਾਰੇ ਵੀ ਸਰਕਾਰ ਸੋਚਿਆ ਜੀ, ਅਸੀਂ ਤਾਂ ਇਹੀ ਅਰਦਾਸ ਕਰਦੇ ਜੀ।
ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਜ ਇੱਥੇ ਸੇਵਾ ਚੱਲ ਰਹੀ ਹੈ, ਪਿੰਡ ਝਿੰਜੜੀ ਹੈ, ਜੋ ਕਿ ਨੰਗਲ ਤੋਂ BBMB ਦੀ ਨਹਿਰ ਹੈ, ਪੁਰਾਣੀ ਨਹਿਰ, ਉਸ ਤੇ ਕੰਮ ਚੱਲ ਰਿਹਾ ਹੈ, ਜਿਸ ਨੂੰ ਕਿ ਪਾੜ ਲੱਗਿਆ ਹੈ ਪਿੰਡ ਝਿੰਜੜੀ ਦੇ ਕੋਲ। ਬਹੁਤ ਸਾਰੇ ਸੇਵਾਦਾਰ ਇੱਥੇ ਲੱਗੇ ਹਨ ਤੇ ਸੇਵਾ ਕਰ ਰਹੇ ਹਨ। ਉਹਨਾਂ ਵਾਸਤੇ ਗੁਰੂ ਕਾ ਲੰਗਰ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲ ਤੇ ਪਹੁੰਚਾਇਆ ਜਾ ਰਿਹਾ ਹੈ। ਹੋਰ ਵੀ ਜੋ ਵੀ ਉਹਨਾਂ ਦੀਆਂ ਲੋੜਾਂ ਹਨ, ਉਹ ਪੂਰੀਆਂ ਕੀਤੀਆਂ ਜਾਂਦੀਆਂ ਹਨ। ਇਸ ਵਾਸਤੇ ਹੋਰ ਵੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਭਾਈ ਇੱਥੇ ਹਿੱਸਾ ਲਓ। ਆ ਹੁਣ ਬਹੁਤ ਸਾਰੇ ਸੇਵਾਦਾਰ ਆਪਣੇ ਨਗਰਾਂ ਤੋਂ, ਆਲੇ ਦੁਆਲੇ ਤੋਂ, ਭੱਲੜੀ ਤੋਂ, ਨਿੱਕੂਵਾਲ ਤੋਂ, ਸਾਰੇ ਪਿੰਡਾਂ ਤੋਂ ਆ ਕੇ ਇਸ ਸੇਵਾ ਦੇ ਵਿੱਚ ਲੱਗੇ ਹੋਏ ਹਨ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਜ਼ਰੂਰ ਜਿੰਨਾ ਵੀ ਹੋ ਸਕਦਾ ਸਾਰੇ ਵੱਧ ਤੋਂ ਵੱਧ ਮਦਦ ਕਰੋ, ਕਿਲ੍ਹਾ ਆਨੰਦਗੜ੍ਹ ਸਾਹਿਬ ਰਸਤਾਂ ਵਾਸਤਾਂ ਪਹੁੰਚਾਉਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।